ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਹੋ ਚੈਨਲ ਵੈਦਰ ਦੀ ਰਿਪੋਰਟ ਦੇ ਲਈ YouTube Wale Farmer ਤੇ। ਕਿਸਾਨਾਂ ਦੇ ਪੱਖ ਤੋਂ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਕਿਸਾਨਾਂ ਦਾ ਸਮਾਂ ਇਸ ਸਮੇਂ ਪੀਕ ਪੁਆਇੰਟ ਤੇ ਸੀਜ਼ਨ ਜਿਹੜਾ ਚੱਲ ਰਿਹਾ ਝੋਨੇ ਦੀ ਕਟਾਈ ਦਾ ਅਤੇ ਨਵੀਂ ਫਸਲ ਯਾਨੀ ਕਿ ਕਣਕ ਦੀ ਬੀਜਣ ਦਾ, ਆਲੂ, ਮਟਰ ਅਤੇ ਹੋਰ ਸਾਰੀਆਂ ਜਿਹੜੀਆਂ ਫਸਲਾਂ, ਜਿਹੜੀ ਵਿੱਚ ਖਾਸ ਤੌਰ 'ਤੇ ਸਬਜ਼ੀਆਂ ਏ, ਉਹ ਲਗਾਉਣ ਦਾ ਇਸ ਸਮੇਂ ਸਮਾਂ ਜਿਹੜਾ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ। ਤੇ ਅਜਿਹੇ ਦੇ ਵਿੱਚ 5 ਨਵੰਬਰ 2025 ਯਾਨੀ ਕਿ ਗੁਰਪੁਰਬ ਦੇ ਨੇੜੇ ਤੇੜੇ ਦੇ ਦਿਨਾਂ ਵਿੱਚ ਮੀਂਹ ਦੀ ਉਮੀਦ ਪੰਜਾਬ ਦੇ ਵਿੱਚ ਦਿਖਾਈ ਦੇ ਰਹੀ ਹੈ। ਕੀ ਮੀਂਹ ਹੋਵੇਗਾ? ਅਗਰ ਹੋਵੇਗਾ ਤਾਂ ਕਿਹੜੇ ਇਲਾਕੇ ਵਿੱਚ ਹੈ, ਕਿਹੜੇ ਪਾਸਿਓਂ ਮੀਂਹ ਆਉਣ ਦੀ ਉਮੀਦ ਹੈ ਤੇ ਕਿਹੜੇ-ਕਿਹੜੇ ਜ਼ਿਲ੍ਹੇ ਜਿਹੜੇ ਪ੍ਰਭਾਵਿਤ ਹੋ ਸਕਦੇ ਨੇ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਫਿਲਹਾਲ ਪੱਛਮ ਦੀ ਹਵਾ ਲਗਾਤਾਰ ਚੱਲ ਰਹੀ ਹੈ, ਗਰਮੈਸ਼ ਦਾ ਮਾਹੌਲ ਬਣਿਆ ਹੋਇਆ ਹੈ, ਟੈਂਪਰੇਚਰ ਜਿਹੜਾ 30, 31, 32 ਡਿਗਰੀ ਨੂੰ ਹੱਥ ਲਗਾਉਂਦਾ ਹੋਇਆ ਦਿਖਾਈ ਦੇ ਰਿਹਾ ਪੰਜਾਬ ਦੀ ਅਗਰ ਅਸੀਂ ਗੱਲ ਕਰੀਏ ਅੱਜ 31 ਤਰੀਕ ਦੀ, ਠੀਕ ਹੈ ਜੀ। ਤੇ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਆ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਸਕਦੇ ਹੋ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਵੀ ਕਰ ਸਕਦੇ ਹੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਪੱਛਮ ਤੋਂ ਹਵਾ ਲਗਾਤਾਰ ਚੱਲ ਰਹੀ ਹੈ। 31 ਤਰੀਕ ਤੋਂ ਲੈ ਕੇ 1 ਤਰੀਕ ਦੀ ਗੱਲ ਕਰੀਏ ਤਾਂ ਸੇਮ ਹਾਲਾਤ ਤਾਪਮਾਨ ਦੇ ਬਣੇ ਹੋਏ ਨੇ। ਤੇ ਅਗਰ ਮੀਂਹ ਦੀ ਆਪਾਂ ਗੱਲ ਕਰੀਏ ਤਾਂ ਮੌਸਮ ਫਿਲਹਾਲ 1 ਤਰੀਕ ਨੂੰ ਸਾਫ਼ ਰਹੇਗਾ, ਪੱਛਮ ਤੋਂ ਹਵਾ ਚੱਲਦੀ ਰਹੇਗੀ। 2 ਤਰੀਕ ਨੂੰ ਵੀ ਮੌਸਮ ਸਾਫ਼ ਹੈ, 3 ਤਰੀਕ ਨੂੰ ਵੀ, 4 ਤਰੀਕ ਨੂੰ। 4 ਤਰੀਕ ਨੂੰ ਥੋੜ੍ਹਾ ਜਿਹਾ ਇੱਕ ਪੱਛਮੀ ਸਿਸਟਮ ਤੁਸੀਂ ਦੇਖੋਗੇ ਪੰਜਾਬ ਦੇ ਉੱਤਰਲੇ ਪਾਸੇ ਅਤੇ ਪਾਕਿਸਤਾਨ ਵਾਲੇ ਸਾਈਡ ਤੋਂ, ਯਾਨੀ ਕਿ ਜੰਮੂ ਕਸ਼ਮੀਰ ਜਾਂ ਫਿਰ ਆਪਾਂ ਕਹਿ ਲਈਏ ਲੇਹ ਲਦਾਖ ਤੋਂ ਇੱਕ ਸਿਸਟਮ ਆਉਂਦਾ ਦਿਖਾਈ ਦੇ ਰਿਹਾ, ਜਿਸ ਦੇ ਸਿੱਟੇ ਵਜੋਂ 4 ਤਰੀਕ ਨੂੰ ਇੱਕ ਸਿਸਟਮ ਇਹ ਬਣਦਾ ਹੋਇਆ ਦਿਖਾਈ ਦੇ ਰਿਹਾ। 5 ਤਰੀਕ ਨੂੰ ਇਹਦੀ ਉਮੀਦ ਹੈ ਕਿ ਪੰਜਾਬ ਦੇ ਉੱਪਰ ਸਵੇਰੇ ਸਵੇਰੇ ਇਹ ਐਂਟਰ ਕਰ ਜਾਵੇਗਾ। ਅਗਰ ਇਹਦੀ ਗੱਲ ਕਰੀਏ ਆਪਾਂ 4 ਤਰੀਕ ਜਾਂ 5 ਤਰੀਕ ਸਵੇਰੇ ਦੀ, ਤਾਂ ਤੁਸੀਂ ਦੇਖੋਗੇ ਪੰਜਾਬ ਦੇ ਬਹੁਤ ਸਾਰੇ ਇਲਾਕੇ, ਖਾਸ ਤੌਰ ਤੇ ਅੰਮ੍ਰਿਤਸਰ ਤੋਂ ਲੈ ਕੇ ਤਰਨਤਾਰਨ ਦਾ ਕੁਛ ਕੁ ਇਲਾਕਾ, ਅੰਮ੍ਰਿਤਸਰ ਤੋਂ ਗੁਰਦਾਸਪੁਰ, ਗੁਰਦਾਸਪੁਰ ਤੋਂ ਹੁਸ਼ਿਆਰਪੁਰ, ਪਠਾਨਕੋਟ, ਨਵਾਂ ਸ਼ਹਿਰ, ਰੂਪਨਗਰ ਦਾ ਵੀ ਕੁਛ ਕੁ ਇਲਾਕਾ ਇਹਦੇ ਵਿੱਚ ਆਉਂਦਾ ਦਿਖਾਈ ਦੇ ਰਿਹਾ ਜੀ। ਲੁਧਿਆਣਾ, ਚੰਡੀਗੜ੍ਹ, ਮੋਹਾਲੀ, ਲੁਧਿਆਣੇ ਤੋਂ ਮਲੇਰਕੋਟਲਾ, ਮਲੇਰਕੋਟਲੇ ਤੋਂ ਫਤਿਹਗੜ੍ਹ ਸਾਹਿਬ, ਪਟਿਆਲਾ ਅਤੇ ਥੋੜ੍ਹਾ ਜਿਹਾ ਸੰਗਰੂਰ ਦਾ ਹਿੱਸਾ ਵੀ ਇਹਦੇ ਵਿੱਚ ਆਉਂਦਾ ਦਿਖਾਈ ਦੇ ਰਿਹਾ, ਜਿਸ ਦੇ ਨਾਲ ਮੀਂਹ ਦੀ ਉਮੀਦ ਬਣਦੀ ਹੋਈ ਸਾਨੂੰ ਸਵੇਰੇ ਸਵੇਰੇ ਦਿਖਾਈ ਦੇ ਰਹੀ ਹੈ। ਜਿਵੇਂ ਜਿਵੇਂ ਦਿਨ ਗੁਜ਼ਰੇਗਾ, ਇਹ ਸਿਸਟਮ ਥੋੜ੍ਹਾ ਜਿਹਾ ਕਮਜ਼ੋਰ ਪੈ ਰਿਹਾ, ਪਰ ਦੁਪਹਿਰ ਤੋਂ ਬਾਅਦ ਫੇਰ ਇੱਕ ਚੱਕਰਵਾਤੀ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਲਗਭਗ 5 ਤਰੀਕ ਨੂੰ ਅਗਰ ਗੱਲ ਕਰੀਏ ਸ਼ਾਮ 5 ਵਜੇ ਦੇ ਨੇੜੇ ਤੇੜੇ, ਫਿਰ ਸਿਸਟਮ ਜਿਹੜਾ ਜ਼ੋਰ ਫੜਦਾ ਹੋਇਆ ਦਿਖਾਈ ਦੇਵੇਗਾ। ਉਹ ਜ਼ੋਰ ਫੜੇਗਾ ਜੀ ਅੰਮ੍ਰਿਤਸਰ ਦੇ ਨੇੜੇ ਤੇੜੇ, ਅਜਨਾਲਾ, ਬਟਾਲਾ, ਮੁਕੇਰੀਆਂ, ਜਲੰਧਰ, ਲੁਧਿਆਣਾ, ਮੋਗਾ, ਬਰਨਾਲਾ, ਬਠਿੰਡਾ, ਮਾਨਸਾ ਅਤੇ ਸੰਗਰੂਰ ਦੇ ਵਿਚਕਾਰ ਫੇਰ ਜਿਹੜੀ ਹੈ ਸ਼ਾਮ ਨੂੰ ਮੀਂਹ ਦੀ ਗਤੀਵਿਧੀ ਹੁੰਦੀ ਦਿਖਾਈ ਦੇ ਸਕਦੀ ਹੈ। ਸ਼ਾਮ ਤੋਂ ਅਗਰ ਰਾਤ ਦੀ ਗੱਲ ਕਰੀਏ ਤਾਂ 8 ਵਜੇ ਦੇ ਨੇੜੇ ਤੇੜੇ ਫੇਰ ਇਹ ਸਿਸਟਮ ਖਿਸਕਦਾ ਹੋਇਆ ਲੁਧਿਆਣੇ ਤੋਂ, ਯਾਨੀ ਕਿ ਦੁਆਬੇ ਵੱਲ ਖਿਸਕ ਰਿਹਾ। ਫੇਰ ਤੋਂ ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਲੁਧਿਆਣੇ ਤੋਂ ਮੋਗਾ ਤੇ ਲੁਧਿਆਣੇ ਤੋਂ ਮਲੇਰਕੋਟਲਾ, ਮਲੇਰਕੋਟਲੇ ਤੋਂ ਸੰਗਰੂਰ, ਇਹਨਾਂ ਇਲਾਕਿਆਂ ਵਿੱਚ ਗਰਜ ਚਮਕ ਹੋ ਸਕਦੀ ਹੈ, ਮੀਂਹ ਦੀ ਗਤੀਵਿਧੀ ਹੋ ਸਕਦੀ ਹੈ। ਜਿਵੇਂ ਜਿਵੇਂ ਰਾਤ ਬੀਤੇਗੀ, ਇਹ ਸਿਸਟਮ ਕਮਜ਼ੋਰ ਪੈਂਦਾ ਦਿਖਾਈ ਦੇਵੇਗਾ, ਪਰ ਫਿਰ ਵੀ ਕਿਤੇ ਨਾ ਕਿਤੇ 6 ਤਰੀਕ ਤੱਕ ਸਵੇਰੇ ਵੇਲੇ ਤੱਕ ਵੀ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਥੋੜ੍ਹਾ ਜਿਹਾ ਹਿੱਸਾ ਜਲੰਧਰ ਤੇ ਕਪੂਰਥਲਾ, ਉਹਦੇ ਵਿੱਚ ਮੀਂਹ ਦੀ ਉਮੀਦ 6 ਤਰੀਕ ਤੱਕ ਵੀ ਬਣਦੀ ਹੋਈ ਦਿਖਾਈ ਦੇ ਸਕਦੀ ਹੈ। ਤੇ ਹਿਮਾਚਲ ਵਿੱਚ ਬਰਫ਼ਬਾਰੀ ਦੇ ਕਾਰਨ ਪੰਜਾਬ ਦਾ ਤਾਪਮਾਨ ਵੀ ਘਟਦਾ ਹੋਇਆ ਦਿਖਾਈ ਦੇਵੇਗਾ। ਅਗਰ ਮੈਂ ਤਾਪਮਾਨ ਦੀ ਗੱਲ ਕਰਾਂ ਤਾਂ ਤੁਸੀਂ ਦੇਖੋਗੇ ਪੰਜਾਬ ਦਾ ਐਵਰੇਜ ਤਾਪਮਾਨ ਅਗਰ ਅਸੀਂ ਗੱਲ ਕਰੀਏ ਦੁਪਹਿਰ ਦੀ 6 ਤਰੀਕ ਨੂੰ, ਤਾਂ ਤਾਪਮਾਨ ਦੇਖੋਗੇ ਤੁਸੀਂ ਦੁਪਹਿਰੇ ਮੈਕਸਿਮਮ ਤਾਪਮਾਨ ਜਿਹੜਾ 26, 27, 28, 29, 30 ਇਸ ਡਿਗਰੀ ਤੱਕ ਆਉਂਦਾ ਦਿਖਾਈ ਦੇ ਰਿਹਾ। ਕਾਫੀ ਹੱਦ ਤੱਕ ਤਾਪਮਾਨ ਦੇ ਵਿੱਚ ਵੀ ਗਿਰਾਵਟ ਆਉਂਦੀ ਦਿਖਾਈ ਦੇਵੇਗੀ, ਨਜ਼ਰ ਆਉਂਦਾ ਦਿਖਾਈ ਦੇ ਰਿਹਾ ਕਿ ਤਾਪਮਾਨ ਠੰਡਾ ਹੁੰਦਾ 6 ਤਰੀਕ ਨੂੰ ਦਿਖਾਈ ਦੇਵੇਗਾ। ਯਾਨੀ ਕਿ 5-6 ਤਰੀਕ ਤੱਕ ਪੰਜਾਬ ਦੇ ਮੌਸਮ ਦੇ ਵਿੱਚ ਵੱਡਾ ਬਦਲਾਅ ਆ ਰਿਹਾ ਹੈ। ਕਿਸਾਨ ਜਿਹੜੇ ਕਣਕ ਦੀ ਬਿਜਾਈ ਕਰਨਾ ਚਾਹੁੰਦੇ ਨੇ, ਉਹਨਾਂ ਲਈ ਥੋੜ੍ਹਾ ਜਿਹਾ 5 ਤਰੀਕ ਦੇਖਣੀ ਪਵੇਗੀ ਕਿ 5 ਤਰੀਕ ਨੂੰ ਕੀ ਹਾਲਾਤ ਬਣਨਗੇ। ਇਸ ਕਰਕੇ 5 ਤਰੀਕ ਦੀ ਵੇਟ ਕਰੋ। ਹੋ ਸਕਦਾ ਅਗਰ ਕਿਣਮਣ ਕਣੀ ਮੀਂਹ ਹੋਇਆ ਤਾਂ ਥੋੜ੍ਹਾ ਨੁਕਸਾਨ ਹੋ ਸਕਦਾ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਗਾਤਾਰ ਅਪਡੇਟ ਦਿੰਦੇ ਰਵਾਂਗੇ। ਬਣੇ ਰਹੋ YouTube Wale Farmer ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਜਲਦ ਮਿਲਦੇ ਆ ਅਗਲੀ ਵੀਡੀਓ ਵਿੱਚ। ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰਕੇ ਜਾਇਓ। ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਲਾਈਕ ਵੀ ਕਰ ਦਿਓ। ਧੰਨਵਾਦ ਜੀ।